ਆਹ ਕਿਹਦਾ ਫੋਨ ਆ ਗਿਆ? ਹੈਲੋ।
ਜੀ ਪੈਰੀ ਪੈਂਦਾ ਸਾਸੂ ਮਾਂ।
ਵੇ ਪੈਰੀਂ ਕਿੱਥੇ ਪੈਣਾ ਤੂੰ, ਤੂੰ ਤਾਂ ਗਲ ਪੈਣਾ। ਦੱਸ ਕਾਹਦੇ ਲਈ ਫੋਨ ਕਰਿਆ?
ਉਹ ਜੀ ਮੈਂ ਪੁੱਛਣਾ ਸੀ ਕਿ ਤੁਸੀਂ ਆਪਦੀ ਕੁੜੀ ਨੂੰ ਹੁਣ ਭੇਜੋਗੇ ਕਿ ਨਹੀਂ?
ਆਹੋ, ਮੈਂ ਨਹੀਂ ਭੇਜਦੀ ਆਪਦੀ ਕੁੜੀ ਨੂੰ।
ਤੁਸੀਂ ਪੱਕਾ ਨਹੀਂ ਭੇਜੋਗੇ?
ਨਾ ਹੁਣ ਤੈਨੂੰ ਮੈਂ ਸਟਾਮ ਤੇ ਲਿਖ ਕੇ ਦੇ ਦਾਂ, ਜੋ ਤੈਨੂੰ ਇੰਨੀ ਵਾਰ ਕਹਿਤਾ ਵੀ ਭਾਈ ਮੈਂ ਆਪਦੀ ਕੁੜੀ ਨਹੀਂ ਭੇਜਣੀ, ਨਹੀਂ ਭੇਜਣੀ, ਫਿਰ ਤੂੰ ਡੇਲੀ ਫੋਨ ਲਾ ਕੇ ਕਿਉਂ ਪੁੱਛਦਾ?
ਮੈਂ ਤਾਂ ਜੀ ਤਾਂ ਪੁੱਛਦਾ, ਮੈਨੂੰ ਇਹ ਸੁਣ ਕੇ ਚੰਗਾ ਲੱਗਦਾ।
No, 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 no.
Sir ਵੀ ਕੀ ਹੋਇਆ?
ਇੰਨੀ ਪੜ੍ਹਾਈ ਲਿਖਾਈ ਕਰਕੇ ਇੱਕ ਨੌਕਰੀ ਮਿਲੀ ਸੀ, ਪਹਿਲਾਂ ਤਾਂ ਮੈਨੂੰ ਸਿਲੈਕਟ ਕਰ ਲਿਆ, ਫਿਰ ਕਹਿੰਦੇ ਗੈਟ ਆਊਟ।
ਲੈ ਗੈਟ ਆਊਟ ਉਹ ਕਦੋਂ?
ਉਹ ਮੈਨੂੰ ਕਹਿੰਦੇ ਪਹਿਲੇ ਮਹੀਨੇ ਤੈਨੂੰ ਦਸ ਹਜ਼ਾਰ ਸੈਲਰੀ ਦੇਵਾਂਗੇ, ਦੂਜੇ ਮਹੀਨੇ ਵੀਹ, ਤੀਜੇ ਮਹੀਨੇ ਤੀਹ, ਚੌਥੇ ਮਹੀਨੇ ਚਾਲੀ।
ਜੇ ਸੈਲਰੀ ਦੀ ਗੱਲ ਹੋਈ ਗਈ ਸੀ ਫਿਰ ਗੈਟ ਆਊਟ ਕਦੋਂ ਕਹਿਤਾ?
ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਚੌਥੇ ਮਹੀਨੇ ਚਾਲੀ ਹਜ਼ਾਰ ਤਨਖਾਹ, ਮੈਂ ਕਿਹਾ ਮੈਂ ਤਾਂ ਚੌਥੇ ਮਹੀਨੇ ਸਟਾਰਟ ਕਰੂੰਗੀ।
No, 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 no.
ਆਹ ਵੀ ਨਹੀਂ ਰੱਖਣਾ, ਇਹ ਆਹ ਵੀ ਨਹੀਂ ਰੱਖਣਾ, ਆਹ ਵੀ ਰੱਖਣਾ।
ਭਾਜੀ, ਆਹ ਸਾਰੇ ਕੱਪੜੇ ਕਿਉਂ ਕੱਢੀ ਜਾਂਦੇ ਹੋ?
ਬਸ ਇਹ ਸਾਰੇ ਸਫਾਈ ਵਾਲੇ ਨੂੰ ਦੇ ਦੇਣੇ।
ਲੈ, ਸਫਾਈ ਵਾਲੇ ਨੂੰ ਕਿਉਂ ਦੇ ਦੇਣੇ ਨੇ? ਇਹਨਾਂ ਨੂੰ ਕੀ ਹੋਇਆ?
ਤੈਨੂੰ ਪਤਾ ਨਵਾਂ ਸਾਲ ਚੜਿਆ, ਨਵੇਂ ਸਾਲ ਦੇ ਨਾਲ ਨਵੀਂ ਸੋਚ, ਨਵੇਂ ਵਿਚਾਰ ਤੇ ਨਵੇਂ ਕੱਪੜੇ।
ਭਾਜੀ, ਨਵਾਂ ਸਾਲ ਚੜਿਆ, ਕੋਈ ਨਵਾਂ ਜਨਮ ਨਹੀਂ ਹੋਇਆ ਤੁਹਾਡਾ ਜਿਹੜਾ ਤੁਹਾਨੂੰ ਨਵੇਂ ਪੋਤੜੇ ਮਿਲਣਗੇ।
ਹੂੰ।
No, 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 no.
ਐਂ ਕਿਵੇਂ ਹੋ ਸਕਦਾ ਹੈ? ਸਮਝ ਨਹੀਂ ਆਉਂਦੀ ਹੈਗੀ ਵੀ ਐਂ ਕਿਵੇਂ ਹੋ ਜਾਂਦਾ ਹੈ।
ਆ ਮੇਰਾ ਪੁੱਤ ਕੀ ਸੋਚੀ ਜਾਂਦਾ?
ਬਾਪੂ ਜੀ, ਮੈਂ ਇੱਕ ਗੱਲ ਸੋਚਦੀ ਆਂ ਵੀ ਐਂ ਕਿਵੇਂ ਹੋ ਸਕਦਾ ਹੈ?
ਕੀ ਕਿਵੇਂ ਹੋ ਸਕਦਾ?
ਬਾਪੂ ਜੀ, ਜਦੋਂ ਆਪਾਂ ਰੋਂਦੇ ਆਂਗੇ ਅੱਖਾਂ ਚੋਂ ਹੰਝੂ ਕਿਉਂ ਡਿੱਗਦੇ ਆ?
ਹਾਂ ਪੁੱਤ, ਜਦੋਂ ਬੰਦਾ ਕੋਈ ਦਿਲ ਤੋਂ ਰੋਂਦਾ ਨਾ ਤਾਂ ਹੰਝੂ ਬਾਹਰ ਡਿੱਗਦੇ ਐ।
ਅੱਛਾ, ਜਦੋਂ ਕੋਈ ਦਿਲ ਤੋਂ ਰੋਂਦਾ ਫਿਰ ਹੰਝੂ ਬਾਹਰ ਡਿੱਗਦੇ ਆ।
ਹਾਂ ਪੁੱਤ, ਉਦੋਂ ਹੀ ਡਿੱਗਦੇ ਐ।
ਉਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਆਪਾਂ ਦਿਲ ਤੋਂ ਹੱਸਦੇ ਆ ਦੰਦ ਕਿਉਂ ਨਹੀਂ ਬਾਹਰ ਡਿੱਗਦੇ?
No, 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 no.
ਬੜੇ ਗੌਰ ਨਾਲ ਦੇਖੀ ਜਾ ਰਹੀ ਹੈ, ਕੀ ਦੇਖੀ ਜਾਂਦੀ ਉਧਰ?
ਆਹ ਦੇਖੋ ਭਾਜੀ, ਕਾਸ਼ ਮੇਰੀ ਜ਼ਿੰਦਗੀ ਵੀ ਇਹੋ ਜਿਹੀ ਹੋਵੇ।
ਇਹੋ ਜੀ? ਇਹ ਕਿਹੜੀ ਵੱਡੀ ਗੱਲ ਹੈ?
ਵੱਡੀ ਗੱਲ ਕਿਉਂ ਨਹੀਂ, ਅੱਧੀ ਦੁਨੀਆ ਤਰਸਦੀ ਇਹੋ ਜਿਹੀ ਜ਼ਿੰਦਗੀ ਨੂੰ। ਮੈਂ ਤਾਂ ਆਪ ਚਾਹੁੰਦੀ ਆ ਵੀ ਮੇਰੀ ਜ਼ਿੰਦਗੀ ਇਹੋ ਜਿਹੀ ਹੋ ਜੇ, ਸਵਾਦ ਹੀ ਆ ਜੇ।
ਇਹ ਬੜੀ ਮਹਿੰਗੀ ਗੱਲ ਹੈ।
ਲੈ ਮਹਿੰਗੀ ਕਿਉਂ ਨਹੀਂ, ਲੱਖਾਂ ਲੱਗਦੇ ਨੇ।
ਲੱਖਾਂ ਲੱਖਾਂ ਦੀ ਕਿਹੜੀ ਗੱਲ ਹੈ, ਪੰਦਰਾਂ ਹਜ਼ਾਰ ਦੀ ਮਾਰਨੀ,
ਪੰਦਰਾਂ ਹਜ਼ਾਰ ਐਂ ਕਿਵੇਂ?
ਪੰਜ ਹਜ਼ਾਰ ਦੀ ਰੇਹੜੀ, ਦਸ ਹਜ਼ਾਰ ਦੇ ਨਾਰੀਅਲ। ਗੱਲ ਕਰ, ਕੱਲ ਨੂੰ ਬਣਾ ਦਿੰਦਾ ਤੈਨੂੰ ਮਾਲਕਣ।
ਓਹੋ, ਸਰ ਗਿਆ ਭਾਜੀ ਤੁਹਾਡਾ ਵੀ। ਮੈਂ ਰੇਹੜੀ ਦੀ ਨਹੀਂ, ਉਹ ਵਕੀਲ ਦੀ ਗੱਲ ਕਰਦੀ ਆ।
No, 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 no.
ਚੰਗਾ ਬਈ ਭਗਵਾਨ ਨੇ, ਮੈਂ ਆਫਿਸ ਚੱਲਿਆ।
ਗੱਲ ਸੁਣੋ, ਗੱਲ ਸੁਣੋ, ਰਾਤ ਤੁਹਾਨੂੰ ਮੈਂ ਪੈਸਿਆਂ ਨੂੰ ਕਿਹਾ ਸੀ।
ਹਾਂ, ਠੀਕ ਹੈ, ਠੀਕ ਹੈ, ਮੈਂ ਦੇਖਦਾ।
ਪੈਸੇ ਲੈ ਕੇ ਆਇਓ। ਹਾਏ, ਅੱਜ ਤਾਂ ਪੈਸੇ ਆਉਣਗੇ, ਫਟਾਫਟ ਸਬਜ਼ੀ ਬਣਾ ਲਾਂ। ਹਾਏ, ਆ ਗਏ ਤੁਸੀਂ? ਲੈ ਆਏ ਪੈਸੇ?
ਨਾ ਆਂਦੇ ਨੂੰ ਚਾਹ ਨਾ ਪਾਣੀ, ਜਦ ਦੇਖੋ ਪੈਸੇ, ਜਦ ਦੇਖੋ ਪੈਸੇ। ਉਹ ਚੱਲ ਠੀਕ ਆ, ਮੈਂ ਆਫਿਸ ਚੱਲਿਆ। ਨਾਲੇ ਤੈਨੂੰ ਯਾਦ ਹੋਣਾ ਚਾਹੀਦਾ, ਅੱਜ ਮੇਰਾ ਬਰਥਡੇ ਆ।
ਓ, happy birthday.
Thank you.
ਅੱਜ ਤਾਂ ਫਿਰ ਤੁਹਾਡਾ ਜਨਮ ਦਿਨ ਹੈ, ਅੱਜ ਤਾਂ ਪੈਸੇ ਦੇ ਦਿਓ ਮੈਨੂੰ।
ਉਹ ਕੀ ਯਾਰ, ਸਵੇਰ ਪੈਸੇ, ਸ਼ਾਮ ਨੂੰ ਪੈਸੇ, ਤੇਰੇ ਨਾਲ ਪੈਸਿਆਂ ਦੇ ਚੱਕਰਾਂ 'ਚ ਨਾ ਮੈਂ ਡਿਪਰੈਸ਼ਨ 'ਚ ਜਾ ਰਿਹਾ।
ਚਲੋ ਵਧੀਆ ਫਿਰ, ਛੇਤੀ ਛੇਤੀ ਜਾਓ, ਉੱਥੇ ਜਾ ਕੇ ਮੈਨੂੰ ਪੈਸੇ ਭੇਜ ਦਿਓ।
No, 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 no.
ਹਾਂ ਹਾਂ ਯਾਰ, ਮੈਂ ਵੀ ਤੈਨੂੰ ਬਹੁਤ ਮਿਸ ਕਰਦਾ ਵਾਂ ਯਾਰ। ਜਲਦੀ ਜਲਦੀ ਕਾਲਜ ਲੱਗਣ, ਮੈਂ ਤੈਨੂੰ ਦੇਖਾਂ ਆ ਕੇ। ਕਿੰਨੇ ਟਾਈਮ ਹੋ ਗਿਆ ਯਾਰ, ਇੱਦਾਂ ਲੱਗਦਾ ਮੈਂ ਕਦੀ ਤੈਨੂੰ ਮਿਲਿਆ ਨਹੀਂ ਹੁੰਦਾ। ਇੰਨਾ ਮਿਸ ਕਰਦਾ ਤੈਨੂੰ ਨਾ ਮੈਂ।
ਹੂੰ, ਪਾਰਕ 'ਚ ਬਹਿ ਕੇ ਕੁੜੀਆਂ ਨਾਲ ਗੱਲਾਂ ਕਰਦਾ। ਚਾਚੇ ਤੋਂ ਪਵਾਉਣੀ ਆ ਇਹਦੇ ਜੂਤ। ਮੈਂ ਚਾਚੇ ਨੂੰ ਦੱਸਦੀ ਆ, ਚਾਚੇ ਨੇ ਗੱਲ ਸੁਣ ਕੇ ਅੱਗ ਬਬੂਲਾ ਹੋ ਜਾਣਾ, ਫੇਰ ਕਰੂ ਇਹਦੀ ਛਿੱਤਰ ਪਰੇਡ। ਚਾਚਾ ਜੀ, ਚਾਚਾ ਜੀ, ਤੁਸੀਂ ਤਾਂ ਪੱਟੇ ਗਏ, ਤੁਹਾਡੇ ਮੁੰਡੇ ਨੇ ਤੁਹਾਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ।
ਕੀ ਗੱਲ ਹੋ ਗਈ ਸਰਬੀ?
ਜੇ ਮੈਂ ਤੁਹਾਨੂੰ ਦੱਸਤਾ, ਤੁਹਾਨੂੰ ਤਾਂ ਧਰਤੀ ਨੇ ਵੇਲ ਨਹੀਂ ਦੇਣੀ।
ਹੈਂ, ਇਹੋ ਜਿਹਾ ਕੀ ਹੋ ਗਿਆ?
ਤੁਹਾਡਾ ਮੁੰਡਾ ਪਾਰਕ 'ਚ ਬੈਠਾ ਕਿਸੇ ਕੁੜੀ ਨਾਲ ਗੱਲਾਂ ਕਰਦਾ, ਮੈਨੂੰ ਲੱਗਦਾ ਉਹਦੀ ਕਿਸੇ ਨਾਲ ਗਾਟੀ ਪੈ ਗਈ।
ਹੈਂ, ਪੱਕੀ ਗੱਲ ਹੈ?
ਮੈਂ ਆਪਦੀਆਂ ਅੱਖਾਂ ਨਾਲ ਦੇਖਿਆ। ਹੁਣ ਤੁਸੀਂ ਕੀ ਕਰੋਗੇ?
ਕਰਨਾ ਕੀ ਹੈ, ਸਾਡੀ ਤੇ ਰੋਟੀ ਪੱਕਦੀ ਹੋਗੀ।
No, no, no.
Sarabjit ਪੁੱਤ, ਪੁੱਤ ਸਰਬਜੀਤ।
ਹਾਂਜੀ ਚਾਚਾ ਜੀ।
ਮੈਂ ਨਾ ਆਪਣੀ ਨਿੱਕੀ ਵਾਸਤੇ ਮੁੰਡਾ ਵੇਖਿਆ।
ਹੂੰ, ਮੈਂ ਤਾਂ ਹਜੇ ਛੜੀ ਬੈਠੀ ਹਾਂ।
ਓਹੋ, ਤੇਰੇ ਵਾਸਤੇ ਤਾਂ ਬਾਹਰਲਾ ਮੁੰਡਾ ਲੱਭਾਂਗੇ, ਕੈਨੇਡੇ ਵਾਲਾ, ਜੌਬ ਵਾਲਾ ਲੱਭਿਆ ਇਹਦੇ ਵਾਸਤੇ।
ਕਿਹੋ ਜਿਹਾ ਭਲਾ ਮੁੰਡਾ?
ਬਸ ਆਉਣ ਵਾਲਾ ਹੀ ਆ, ਆਪੇ ਵੇਖ ਲਈ। ਲੈ ਆ ਗਿਆ, ਆ ਜਾ ਪੁੱਤ, ਬੈਠ ਬੈਠ।
ਕਿਵੇਂ ਲੱਗੇ ਮੁੰਡਾ?
ਮੁੰਡੇ ਤੇ ਸੋਹਣਾ ਹੈ।
ਸੋਹਣੇ ਚ ਨਾ ਜਾ, ਸੋਹਣਾ ਤਾਂ ਚਾਚਾ ਹੀ ਬਥੇਰਾ, ਦਿਮਾਗ ਦੇਖ ਮੁੰਡੇ ਦਾ।
ਕਿਵੇਂ ਸ਼ੇਰਾ, ਕੰਬੀ ਜੇ ਜਾਨਾ, ਠੰਡ ਲੱਗਦੀ ਆ? ਠੰਡ ਲੱਗਦੀ ਤਾਂ ਲੈ ਮੇਰੀ ਟੋਪੀ ਲੈ ਲਾ, ਜੇ ਤੇਰੇ ਮੇਚ ਆਉਂਦੀ ਆ ਤਾਂ।
ਲੈ, ਇਹ ਤਾਂ ਮੇਰੇ ਜਮਾਂ ਹੀ ਮੇਚ ਆ ਗਈ। ਲੱਗਦਾ ਆਪਣੇ ਸਿਰ ਇੱਕੋ ਜਿਹੀ ਆ।
ਗੱਲ ਸੁਣਨੀ, ਤੂੰ ਨਾ ਇਹਦੇ ਨਾਲ ਵਿਆਹ ਕਰਾਈ।
ਕਿਉਂ, ਕਾਤੋਂ ਨਾ ਕਰਾਵੇ?
ਲੈ, ਜਦੋਂ ਤੁਹਾਡੇ ਸਿਰ ਇੱਕੋ ਜਿਹੇ ਨੇ, ਦਿਮਾਗ ਵੀ ਤਾਂ ਇੱਕੋ ਜਿਹੇ ਹੋਣਗੇ।
No, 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 no.